ਹੁਣ ਬਾਗਾਂ ਵਿੱਚ ਬਹਾਰਾਂ ਨਹੀਂ, ਹੁਣ ਬਾਗਾਂ ਵਿੱਚ ਬਹਾਰਾਂ ਨਹੀਂ ਤੇ ਗਾਉਂਦੀਆਂ ਗੀਤ ਗੁਟਾਰਾਂ ਨਹੀਂ, ਖੁਸ਼ ਕੂੰਜਾਂ ਦੀਆਂ ਵੀ ਡਾਰਾਂ ਨਹੀਂ, ਨਾ ਨੱਚਣ ਇੱਥੇ ਮੋਰਨੀਆਂ, ਆ ਬਣ ਗਿਆ ਕੈਲੀਫੋਰਨੀਆ।
ਵਾਹ।
ਮਹਿੰਗਾਈ ਨੇ ਕੱਢੀਆਂ ਰੜਕਾਂ ਆ, ਥਾਂ ਥਾਂ ਤੋਂ ਟੁੱਟੀਆਂ ਸੜਕਾਂ ਆ,
ਸੜਕਾਂ ਆ।
ਸੜਕਾਂ ਆ।
ਬਦਮਾਸ਼ ਮਾਰਦੇ ਬੜਕਾਂ ਆ, ਮਾੜੇ ਦਾ ਕੋਈ ਜ਼ੋਰ ਨਹੀਂ ਆ, ਆ ਬਣ ਗਿਆ ਕੈਲੀਫੋਰਨੀਆ।
ਬਣ
ਅੱਛਾ, ਬਾਦਲ ਸਾਹਿਬ ਇਹ ਬਣਾਉਣਗੇ ਕੈਲੀਫੋਰਨੀਆ।
ਬਣ ਗਿਆ।
ਬਣ ਗਿਆ।
ਜੱਟ ਫਾਹਾ ਲੈ ਕੇ ਮਰਦੇ ਆ, ਮਰਦੇ ਕਿ ਨਹੀਂ ਮਰਦੇ?
ਮਰਦੇ ਆ।
ਜੱਟ ਫਾਹਾ ਲੈ ਕੇ ਮਰਦੇ ਆ, ਮਜ਼ਦੂਰ ਵੀ ਹੌਕੇ ਭਰਦੇ ਆ, ਸਭ ਕਾਰੋਬਾਰੀ ਡਰਦੇ ਆ, ਤੇ ਪਾਉਂਦਾ ਕੋਈ ਸ਼ੋਰ ਨਹੀਂ ਆ, ਆਹ ਬਣ ਗਿਆ ਕੈਲੀਫੋਰਨੀਆ।
ਕੈਲੀਫੋਰਨੀਆ।
ਉਹ ਖੜੀਆਂ ਕਰਕੇ ਬਾਹਾਂ ਨੂੰ, ਕੋਈ ਤਰਸੇ ਤਿੰਨ ਤਨਖਾਹਾਂ ਨੂੰ, ਖਾ ਡਾਂਗਾਂ ਮੁੜੇ ਪਛਾਹਾਂ ਨੂੰ, ਤੇ ਰਸਤਾ ਦਿਸਦਾ ਹੋਰ ਨਹੀਂ ਆ, ਆਹ ਬਣ ਗਿਆ ਕੈਲੀਫੋਰਨੀਆ।
ਕੈਲੀਫੋਰਨੀਆ।
ਹੈ ਚੰਦਨ ਸੀ ਬਣ ਅੱਕ ਗਿਆ, ਹੈ ਚੰਦਨ ਸੀ ਬਣ ਅੱਕ ਗਿਆ, ਨੱਥ ਮੰਗੀ ਵੱਢਿਆ ਨੱਕ ਗਿਆ, ਹੱਥ ਠੂਠੇ ਵਾਲਾ ਥੱਕ ਗਿਆ।
ਨੱਕ ਗਿਆ।
ਉਹ ਸੈਂਟਰ ਵਾਲੇ ਜਿਹੜੇ ਉਹ ਕਿਹੜਾ ਕੁਝ ਦੇ ਕੇ ਖੁਸ਼ ਨੇ, ਉਹ ਵੀ ਨਹੀਂ ਦਿੰਦੇ।
ਨਹੀਂ ਦਿੰਦੇ।
ਬਣ ਚੰਦਨ ਦਾ ਹੁਣ ਅੱਕ ਗਿਆ, ਨੱਥ ਮੰਗੀ ਵੱਢਿਆ ਨੱਕ ਗਿਆ, ਹੱਥ ਠੂਠੇ ਵਾਲਾ ਥੱਕ ਗਿਆ, ਅਜੇ ਮੈਟਰੋ ਗੱਡੀਆਂ ਤੋਰਨੀਆਂ, ਆ ਬਣ ਗਿਆ ਕੈਲੀਫੋਰਨੀਆ।
ਕੈਲੀਫੋਰਨੀਆ।
ਖਬਰੀ ਵੀ ਪਾਪ ਕਮਾਉਂਦੇ ਆ, ਟੀਵੀ ਵਾਲੇ, ਉਹ ਵੀ ਜਿਹਦਾ ਚੈਨਲ ਆ ਉਹਦੀ ਖਬਰ ਲਈ ਜਾਂਦਾ। ਖਬਰੀ ਵੀ ਪਾਪ ਕਮਾਉਂਦੇ ਆ, ਨਿਤ ਝੂਠੀਆਂ ਖਬਰਾਂ ਲਾਉਂਦੇ ਆ, ਮੂਰਖ ਜਨਤਾ ਨੂੰ ਬਣਾਉਂਦੇ ਆ, ਤੇ ਆਪਾਂ ਵੀ ਹੁੰਦੇ ਬੋਰ ਨਹੀਂ ਆ, ਆਹ ਬਣ ਗਿਆ ਕੈਲੀਫੋਰਨੀਆ। ਤੇ ਜਿਹੜੀ ਸਭ ਤੋਂ ਵੱਡੀ ਜ਼ਿਆਦੀ ਦੁਖਦਾਈ ਗੱਲ ਆ ਉਹ ਇਹ, ਗੁਰੂ ਗ੍ਰੰਥ ਦਾ ਕੋਈ ਸਤਿਕਾਰ ਨਹੀਂ ਹੈ ਕਿ ਗੁਰੂ ਗ੍ਰੰਥ ਦਾ ਕੋਈ ਸਤਿਕਾਰ ਨਹੀਂ, ਗੁਰੂ ਪੰਥ ਨੂੰ ਕੋਈ ਅਧਿਕਾਰ ਨਹੀਂ, ਸਿੱਖਾਂ ਦੀ ਕੋਈ ਸਰਕਾਰ ਨਹੀਂ, ਰਟੌਲ ਰਲੀਆਂ ਕੁੱਤੀਆਂ ਚੋਰਨੀਆਂ, ਆਹ ਬਣ ਗਿਆ ਕੈਲੀਫੋਰਨੀਆ।
ਨਹੀਂ। ਵਾਹ।
ਕੈਲੀਫੋਰਨੀਆ
ਆਹ ਬਣ ਗਿਆ ਕੈਲੀਫੋਰਨੀਆ।
ਕੈਲੀਫੋਰਨੀਆ।
ਅੱਛਾ ਹਾਂ, ਕੈਲੀਫੋਰਨੀਆ ਇਹ ਇਹਨੂੰ ਬਾਦਲ ਨੇ ਬਣਾਉਣਾ ਹੀ ਕੈਲੀਫੋਰਨੀਆ
ਆਹ ਕੈਲੀਫੋਰਨੀਆ ਬਾਦਲ ਸਾਹਿਬ ਬਣਾਉਣਾ ਚਾਹੁੰਦੇ ਆ।
ਬਣ ਗਿਆ ਵਾ, ਬਣਾਉਣਾ ਨਹੀਂ ਚਾਹੁੰਦੇ, ਬਣ ਗਿਆ ਵਾ।
ਬਣ ਗਿਆ, ਬਣ ਗਿਆ।
ਬਣ ਗਿਆ, ਬਣਾਏ ਬਾਦਲ ਨੇ ਕੈਲੀ
ਬਣਿਆ ਤਾਂ ਹੈ। ਬ- ਬਾਦਲ ਸਾਹਿਬ ਨੇ ਅੱਜ ਤੋਂ ਜਦੋਂ ਦੀ ਪ- ਮਤਲਬ ਆਪਦਾ ਰਾਜ ਕਰਨ ਦੇ ਉਦੋਂ ਬਣਾ ਤਾ, ਉਹਦਾ ਲੈ ਕੇ ਕੰਮ ਚੱਲੀ ਜਾਣ ਡਿਆ ਬਾਦਲ ਸਾਹਿਬ ਦਾ।
ਹਾਂ, ਹੋਰ ਹੋਰ ਵਧੀਆ ਬਣ ਰਿਹਾ ਹੁਣ ਅੱਗੇ ਨਾਲੋਂ।
ਅੱਗੇ ਨੂੰ ਵਧੀਆ ਬਣ ਰਿਹਾ।
ਬਹੁਤ ਸ਼ਾਨਦਾਰ ਬਣਾਉਣ ਡਿਆ ਵਾ।
ਠੀਕ ਆ, ਬਣ ਜਾ।
ਤੇ ਆਪਣੇ ਪੰਜਾਬੀ ਦੋ ਹਜ਼ਾਰ ਸਤਾਰਾਂ ਹੀ ਬਣਾਉਣ, ਦੋ ਹਜ਼ਾਰ ਸਤਾਰਾਂ ਹੀ ਬਣਾਉਣ ਬਾਦਲ ਸਾਹਿਬ ਨੂੰ, ਤੇ ਫਿਰ ਇਧਰੋਂ ਹੋਰ ਵਧੀਆ ਬਣ ਜਾਊਗਾ।
ਰਹਿੰਦਾ ਖੁੰਦਾ ਮਜੀਠੀਏ ਨੇ ਬਣਾਤਾ ਕੁਝ
ਆਹ ਫੇਰ ਬਣ ਜਾਊਗਾ।
ਹੋਰ ਵਧੀਆ ਬਣਾਂਗੇ।
ਜੇ ਦੋ ਹਜ਼ਾਰ ਸਤਾਰਾਂ ਹੀ ਬਣਾਉਣ ਨਾ, ਫਿਰ ਸਭ ਨੂੰ ਵਧੀਆ ਬਣੂਗਾ ਜੀ।